ਆ ਜਿਹੜੀ ਛੋਟੀ ਜਿਹੀ ਕਲਿੱਪ ਵਿਖਾਈ, ਇਹੀ ਵੀਡੀਓ ਹੈ ਕਿ ਹੋਰ ਵੀ ਹੈ?
ਇਹ ਤਾਂ ਸਿਰਫ ਮੈਂ ਤੁਹਾਨੂੰ ਵੈਸੇ ਹੀ ਨੋਰਮਲ ਦਿਖਾਈ ਆ, ਬਹੁਤ ਗੰਦ ਪਾਇਆ ਉਹਨੇ ਤਾਂ ਵੀਡੀਓ 'ਚ ਚਾਚਾ।
ਤੇ ਹੁਣ ਵੇਖ ਕੇ ਤਾਂ ਮੈਨੂੰ ਯਕੀਨ ਆਈ ਜਾਂਦਾ ਵੀ ਅਸਲੀ ਵੀ ਅਸਲੀ ਵੀਡੀਓ ਹੈ।
ਨਹੀਂ, ਮੈਂ ਤੁਹਾਨੂੰ ਮੈਂ ਮੈਂ ਤੁਹਾਨੂੰ ਮੈਸੇਜ ਦਿਖਾਉਣੀ ਆ ਚਾਚਾ ਜੀ, ਤੁਸੀਂ ਵੇਖੋ ਵੀ ਉਹਨੇ ਮੈਨੂੰ ਕੀ ਮੈਸੇਜ ਕੀਤੇ ਆ ਵੀ ਜੇ ਨਾ ਮਿਲੀ ਤਾਂ ਆਹ ਕੁਛ ਹੋ ਜਾਊਗਾ।
ਅੱਛਾ, ਆਹ ਨੰਬਰ ਹੈ ਇਹਦਾ।
ਹਾਂਜੀ।
ਕੋਈ ਨਹੀਂ, ਰੋ ਨਾ ਤੂੰ। ਅੱਛਾ ਜੋਤੀ, ਮੈਂ ਤੇਰੀਆਂ ਵੀਡੀਓ ਬਣਾ ਲਈਆਂ, ਤਿਆਰ ਕਰ ਲਈਆਂ। ਮੈਂ ਬਹੁਤ ਚਿਰ ਤੇਰੇ ਪਿੱਛੇ ਧੱਕੇ ਖਾ ਲਏ, ਹੁਣ ਮੇਰੇ ਕੋਲੇ ਮੌਕਾ ਹੈ ਕਿ ਤੇਰੀ ਮੈਰਿਜ ਹੋ ਗਈ। ਜੇ ਹੁਣ ਵੀ ਤੂੰ ਮੈਨੂੰ ਨਾ ਮਿਲੀ ਤਾਂ ਆਹ ਬਣਾਈਆਂ ਹੋਈਆਂ ਵੀਡੀਓ ਤੇ ਫੋਟੋ ਮੈਂ ਸੋਸ਼ਲ ਮੀਡੀਆ ਤੇ ਵਾਇਰਲ ਕਰ ਦੇਵਾਂਗਾ। ਬਣਾਈਆਂ ਹੋਈਆਂ ਮਤਲਬ? ਅੱਛਾ।
ਹਾਂਜੀ, ਆਪ ਬਣਾਈਆਂ ਇਹਨੇ ਏ ਆਈ ਤੇ।
ਹੂੰ ਪੁੱਤ, ਜੇ ਤੂੰ ਆਖੇ ਮੈਂ ਫੋਨ ਕਰਾਂ ਇਹਨੂੰ ਨੰਬਰ ਤੇ, ਕਰਾਂ ਗੱਲ ਮੈਂ?
ਹਾਂਜੀ, ਕਰ ਲਓ, ਕਰੋ ਇਹਦੇ ਨਾਲ ਪਲੀਜ਼।
ਮਹਿੰਦੀ ਨਹੀਂ ਲੱਥੀ ਉਹਦੇ ਹੱਥਾਂ ਤੋਂ ਹਲੇ, ਠੀਕ ਹੈ?
ਮੇਰੇ ਕੋਲੇ ਮੇਰੇ ਕੋਲੇ ਟਾਈਮ ਹੈ ਨਹੀਂ। ਪਹਿਲੀ ਗੱਲ ਮੈਂ ਤੁਹਾਨੂੰ ਦੱਸਤਾ, ਮੈਂ ਖੇਤ ਹੈ ਨਾ ਮੇਰੇ ਘਰੇ ਆਉਣ ਦੀ ਲੋੜ ਹੈ ਜੀ। ਮੇਰੇ ਡੈਡੀ ਕੋਲੇ ਜੇ ਗੱਲ ਬਾਕੀ ਮੇਰੇ ਤੋਂ ਬੁਰਾ ਕੋਈ ਨਹੀਂ ਹੋਊਗਾ।
ਅੱਛਾ, ਤੇ ਤੂੰ ਜੋ ਮਰਜ਼ੀ ਕਰੇ, ਫਿਰ ਇਹ ਵੀ ਸਮਝ ਲਈ ਵੀ ਜੇ ਬਿਨਾਂ ਵਜ੍ਹਾ ਏ ਆਈ ਜਨਰੇਟਰ ਵੀਡੀਓ ਬਣਾ ਬਣਾ ਭੇਜੇਂਗਾ ਨਾ ਕੁੜੀ ਨੂੰ, ਤੇ ਫਿਰ ਮੇਰੇ ਤੋਂ ਬੁਰਾ ਵੀ ਕੋਈ ਨਹੀਂ। ਤੇਰਾ ਕਦੇ ਵਾਹ ਨਹੀਂ ਪਿਆ ਹੋਣਾ ਵੀ ਜਿਹੜੇ ਅ- ਅਣਖੀ ਸਰਪੰਚ ਹੁੰਦੇ ਕੀ ਕਰਦੇ ਹੁੰਦੇ ਆ ਉਹ, ਸਮਝ ਗਿਆ? ਕੁੜੀ ਦਾ ਰੋ ਰੋ ਬੁਰਾ ਹਾਲ ਹੈ, ਤੈਨੂੰ ਸ਼ਰਮ ਨਹੀਂ ਆਉਂਦੀ?
ਨਹੀਂ,
ਨਾ ਤੂੰ ਮੇਰੇ ਕੋਲੇ ਆਉਣਾ, ਨਾ ਤੂੰ ਆ ਕੇ ਕੋਈ ਸ- ਸੱਚਾਈ ਬਿਆਨ ਕਰਨੀ, ਨਾ ਕੋਈ ਸਫਾਈ ਦੇਣੀ ਆਪਦੀ, ਨਾ ਤੂੰ ਆਪਦੇ ਘਰਦਿਆਂ ਨਾਲ ਮਿਲਣ ਦੇਣਾ। ਇਹ ਕਿੱਥੋਂ ਦੀ ਗੱਲ ਹੈ?
ਜਦੋਂ ਮੇਰੀ ਕੋਈ ਗਲਤੀ ਹੈ ਨਹੀਂ ਜੀ, ਐਵੇਂ ਬਿਨਾਂ ਗੱਲੋਂ ਫਿਰ ਇਹ ਸਿਰ ਚੜੀ ਜਾਂਦੀ ਹੈ।
ਤੂੰ ਕਾਹਦੇ ਵਾਸਤੇ ਮੈਸੇਜ ਲਿਖ ਕੇ ਭੇਜਿਆ ਵੀ ਤੇਰਾ ਵਿਆਹ ਹੋ ਗਿਆ, ਹੁਣ ਮੇਰੇ ਕੋਲ ਵਧੀਆ ਮੌਕਾ, ਪਹਿਲਾਂ ਤੂੰ ਤੂੰ ਨਹੀਂ ਮਿਲੀ, ਹੁਣ ਮੈਂ ਤੈਨੂੰ ਹੁਣ ਤੂੰ ਮਿਲ ਲਾ ਤੇ ਨਹੀਂ ਮੈਂ ਆਹ ਵੀਡੀਓ ਵਾਇਰਲ ਕਰੂੰਗਾ?
ਐਜ਼ ਏ ਫਰੈਂਡ ਜੀ ਸਾਰੀਆਂ ਗੱਲਾਂ ਚੱਲਦੀਆਂ, ਮੈਂ ਇਹਨੂੰ ਇਦਾਂ ਦਾ ਕੁਝ ਨਹੀਂ ਕਿਹਾ ਗਾ।
ਐਜ਼ ਏ ਫਰੈਂਡ, ਸਿਰਫ ਐਜ਼ ਏ ਫਰੈਂਡ। ਫਰੈਂਡ ਮੁੰਡੇ ਕੁੜੀਆਂ ਕੋਈ ਵੀ ਹੋ ਸਕਦੇ, ਇਹਦਾ ਮਤਲਬ ਇਹ ਨਹੀਂ ਵੀ ਹੁਣ ਤੂੰ ਉਹਨੂੰ ਵਰਤਣ ਦੀ ਕੋਸ਼ਿਸ਼ ਕਰੇਂਗਾ ਜੇ ਵਿਆਹੀ ਗਈ ਤਾਂ ਉਹ। ਜੋਤੀ ਪੁੱਤ, ਦੱਸੇਂਗੀ ਕੁਝ ਫੇਰ ਹੀ ਪਤਾ ਲੱਗੂਗਾ ਮੈਨੂੰ। ਮਹੀਨਾ ਵਿਆਹ ਨੂੰ ਨਹੀਂ ਹੋਇਆ, ਤੂੰ ਤੇਰਾ ਆਹ ਹਾਲ ਹੋਇਆ ਪਿਆ ਰੋ ਰੋ ਕੇ। ਸੱਸ ਬੋਲਦੀ ਹੈ ਕੁਛ?
ਨਹੀਂ।
ਘਰ ਵਾਲਾ ਬੋਲਦਾ?
ਨਹੀਂ ਚਾਚਾ ਜੀ।
ਤੇ ਸਹੁਰਾ ਤਾਂ ਤੇਰਾ ਵੈਸੇ ਹੀ ਸਾਊ ਹੈ ਪੁੱਤ, ਫਿਰ ਰੌਲਾ ਕੀ ਹੈ ਮੈਨੂੰ ਦੱਸ ਤਾਂ ਸਹੀ। ਸਵੇਰੇ ਸਵੇਰੇ ਕੀ ਕਾਰਨ ਆਈ ਇੰਨਾ ਰੋਈ ਜਾਂਦੀ ਤੂੰ? ਪੁੱਤ, ਕੱਲੇ ਰੋਣ ਨਾਲ ਮੈਨੂੰ ਸਮਝ ਨਹੀਂ ਆਉਣਾ। ਹਜੇ ਮਹੀਨਾ ਨਹੀਂ ਤੇਰੇ ਵਿਆਹ ਨੂੰ ਹੋਇਆਗਾ ਤੇ ਤੇਰਾ ਆਹ ਹਾਲ, ਤੜਕੇ ਤੂੰ ਰੋਂਦੀ ਧੋਂਦੀ ਮੇਰੇ ਕੋਲ ਆ ਗਈ ਹੈ। ਕੋਈ ਕਾਰਨ ਤਾਂ ਦੱਸ ਪਹਿਲਾਂ।
ਚਾਚਾ ਜੀ, ਤੁਸੀਂ ਕੁਛ ਮੇਰਾ ਮਾੜਾ ਤਾਂ ਨਹੀਂ ਵੇਖਿਆ ਕਦੇ?
ਨਹੀਂ, ਕਦੇ ਨਹੀਂ ਵੇਖਿਆ। ਕੌਣ ਕਹਿੰਦਾ ਮਾੜਾ ਤੈਨੂੰ?
ਮੈਂ ਬਹੁਤ ਖੁਸ਼ ਹਾਂ ਆਪਦੇ ਸਹੁਰਾ ਪਰਿਵਾਰ 'ਚ।
ਆ ਫਿਰ ਕੀ ਕਾਰਨ ਹੈ ਸਵੇਰੇ ਰੋਂਦੀ?
ਮੇਰੇ ਸੱਸ ਸਹੁਰਾ ਮੈਨੂੰ ਸਵੇਰੇ ਸੁੱਤੀ ਪਈ ਨੂੰ ਵੀ ਨਹੀਂ ਉਠਾਉਂਦੇ ਹੈਗੇ, ਤੇ ਅੱਜ ਮੇਰਾ ਉਹ ਘਰ ਉੱਜੜਨ ਜਾ ਰਿਹਾ ਹੈਗਾ।
ਹਾਂ, ਕਿਹਦੇ ਕਰਕੇ? ਤੇਰੀ ਨਨਾਣ ਤੇਰੀ ਵਿਆਹੀ ਹੈ ਪੁੱਤ, ਸਹੁਰਾ ਤੇਰਾ ਵੈਸੇ ਦਰਵੇਸ਼ ਹੈ, ਘਰ ਵਾਲਾ ਤੇਰਾ ਵਧੀਆ ਮੁੰਡਾ, ਐਡਾ ਸਾਊ ਹੈ ਮੁੰਡਾ ਵਿੱਕੀ ਜਿਹਦਾ ਅੰਤ ਨਹੀਂ ਕੋਈ। ਫੇਰ ਹੀ ਤੇਰਾ ਰਿਸ਼ਤਾ ਚੰਗੀ ਕੁੜੀ ਵੇਖ ਕੇ ਕਰਾਇਆ ਸੀ।
ਆ ਮੈਂ ਤੁਹਾਨੂੰ ਜਿਹੜੀ ਗੱਲ ਹੁਣ ਦੱਸਦੀ ਹਾਂ, ਉਹਦੇ ਕਰਕੇ ਸ਼ਾਇਦ ਮੇਰਾ ਘਰ ਉੱਜੜ ਜੂਗਾ ਇੱਕ ਦਿਨ ਬਸ।
ਕਿਹੜੇ ਕਰਕੇ?
ਮੈਂ ਜਦੋਂ ਕਾਲਜ ਟਾਈਮ ਪੜ੍ਹਦੀ ਸੀ,
ਹਾਂ,
ਪਹਿਲਾਂ ਤਾਂ ਇੱਕ ਮੁੰਡਾ ਸੀਗਾ ਆਪਣੇ ਪਿੰਡ ਦਾ, ਦੂਸਰੇ ਦਾ, ਜਿਹੜੇ ਸਰਦਾਰਾਂ ਵਾਲੇ ਵੱਜਦੇ ਆ, ਵੱਡੇ ਸਰਦਾਰਾਂ ਵਾਲੇ।
ਵੱਡੇ ਘਰ ਵਾਲੇ? ਹਾਂ ਹਾਂ
ਹਾਂ, ਉਹਨਾਂ ਦਾ ਛੋਟਾ ਮੁੰਡਾ ਜਿਹੜਾ, ਡੇਢ ਸਾਲ। ਮੰਮੀ ਡੈਡੀ ਨੂੰ ਵੀ ਪਤਾ ਸੀ, ਮੈਂ ਦੱਸਦੀ ਹੁੰਦੀ ਸੀ ਡੈਡੀ ਨੂੰ ਹਰ ਵਾਰ, ਬਹੁਤ ਵਾਰੀ ਲੜੇ ਵੀ ਆ ਉਹਦੇ ਨਾਲ, ਲੜਾਈਆਂ ਵੀ ਕੀਤੀਆਂ ਨੇ, ਮਗਰ ਹੀ ਨਹੀਂ ਆਉਣੋਂ ਹਟਦਾ ਸੀਗਾ ਵੀ ਐਂ ਮੇਰੇ ਨਾਲ ਗੱਲ ਕਰ ਜੋ ਉਹ।
ਹਾਂ।
ਅੱਜ ਕੱਲ੍ਹ ਦੇ ਮੁੰਡੇ ਤੁਹਾਨੂੰ ਪਤਾ ਕਿੰਨੇ ਗੰਦੇ ਹੁੰਦੇ ਆ, ਹੈ ਨਾ।
ਕਾਲਜ ਟਾਈਮ।
ਹਾਂਜੀ।
ਹਾਂ।
ਚਲੋ ਹੁਣ ਮੇਰਾ ਵਿਆਹ ਹੋ ਗਿਆ, ਹਜੇ ਨਵਾਂ ਨਵਾਂ ਵਿਆਹ ਹੋਇਆ, ਤਾਂ ਹੁਣ ਪਤਾ ਨਹੀਂ ਕਿੱਥੋਂ ਕੀ ਫੋਟੋ ਚੱਕ ਲਿਆਇਆ ਕਿ ਕੀ ਵੀਡੀਓ ਚੱਕ ਲਿਆਇਆ ਆ। ਜਿਹੜਾ ਹੁਣ ਨਵੀਂ ਐਪ ਇਹ ਚੱਲਿਆ ਏ ਆਈ ਦੇ,
ਅੱਛਾ,
ਕਹਿੰਦਾ ਮੈਂ ਤੇਰੇ ਸਹੁਰਿਆਂ ਨੂੰ ਦਿਖਾ ਦੂੰਗਾ।
ਏ ਆਈ ਨਾਲ ਵੀਡੀਓ ਬਣਾ ਲਈ?
ਹਾਂਜੀ, ਤੇ ਜੇ ਕੁਛ ਐਸਾ ਵੈਸਾ ਦਿਖਾਊਗਾ ਤਾਂ ਇਹਨਾਂ ਨੂੰ ਤਾਂ ਸੱਚ ਹੀ ਲੱਗੂਗਾ, ਤੇ ਮੇਰਾ ਚੰਗੀ ਭਲੀ ਘਰਸਤੀ ਜਿਹੜੀ ਉਹ ਉੱਜੜ ਜੂਗੀ।
ਅੱਛਾ ਜੋਤੀ, ਮੈਨੂੰ ਇੱਕ ਗੱਲ ਦੱਸ, ਮੈਂ ਤਾਂ ਤੇਰੇ ਡੈਡੀ ਹੋਰਾਂ ਨੂੰ ਕਦੋਂ ਦਾ ਜਾਣਦਾ ਸੀਗਾ, ਠੀਕ ਹੈ? ਮੇਰੀ ਇਕੱਲੀ ਜ਼ਿੰਮੇਵਾਰੀ ਵਿਚੋਲਾ ਹੋਣ ਦੀ ਨਹੀਂ, ਮੈਂ ਨਾਲ ਤੈਨੂੰ ਪਤਾ ਵੀ ਮੈਂ ਸਰਪੰਚ ਵੀ ਹਾਂ, ਮੇਰੇ ਤੇ ਬਾਹਲੀ ਵੱਡੀ ਆਫਤ ਆ ਜਾਣੀ ਇਸ ਗੱਲ ਦੀ ਜੇ ਕੋਈ ਗੱਲ ਸੱਚ ਨਿਕਲ ਗਈ। ਤੂੰ ਪਹਿਲਾਂ ਦੱਸ ਵੀ ਉਹ ਮੁੰਡੇ ਨੂੰ ਤੂੰ ਜਾਣਦੀ ਆ ਜਾਂ ਕਾਲਜ ਟਾਈਮ ਜਦੋਂ ਤੂੰ ਮਿਲੀ ਮਲਾਈ?
ਨਹੀਂ ਜਾਣ ਨਹੀਂ ਚਾਚੂ, ਜਾਣਦੇ ਤਾਂ ਬਸ ਚਾਚਾ ਜੀ ਐਂ ਹੈਗੇ ਜਿਵੇਂ ਕਿ ਆਪਣੇ ਪਿੰਡ ਕਰਕੇ ਬਸ ਤਾਂ ਜਾਣਦੇ ਆ।
ਹਾਂ
ਉਹ ਉਸ ਮੁੰਡੇ ਦੇ ਇੰਨੇ ਕੁ ਜ਼ਿਆਦਾ ਹੱਥ ਜੋੜ ਜੋੜ ਮਿੰਨਤਾਂ ਕੱਢੀਆਂ ਸੀ ਵੀ ਨਾ ਮੇਰੇ ਮਗਰ ਆਇਆ ਕਰ ਨਾ, ਕਿਉਂਕਿ ਤੁਹਾਨੂੰ ਆਪ ਨੂੰ ਵੀ ਪਤਾ ਮੈਂ ਤਾਂ ਖੁਦ ਹੀ ਨਹੀਂ ਹੈਗੀ ਇਹ ਇਹ ਜਿਹੀ, ਹੈ ਨਾ।
ਹਾਂ। ਨਹੀਂ, ਤੇਰੇ ਨਾਲ ਪੜ੍ਹਦਾ ਸੀ ਕਿ?
ਨਾਲ ਨਹੀਂ ਪੜ੍ਹਦਾ ਸੀ, ਬਸ ਜਿਵੇਂ ਮੁੰਡੇ ਅਵਾਰਾਗਰਦੀਆਂ ਕਰਦੇ ਆ ਕਾਲਜਾਂ ਦੇ ਬਾਹਰ ਖੜ੍ਹ ਖੜ੍ਹ ਕੇ ਕੁੜੀਆਂ ਦਾ ਟਾਈਮ ਚੱਕਦੇ ਨੇ, ਬਸ ਐਵੇਂ।
ਹਾਂ ਹਾਂ ਹਾਂ। ਹੂੰ
ਬਥੇਰਾ ਰੋਕ ਟੋਕਾਂ ਵੀ ਕੀਤੀਆਂ, ਮੰਮੀ ਡੈਡੀ ਵਰਗਿਆਂ ਉਹਨਾਂ ਨੇ ਲੜਾਈਆਂ ਵੀ ਕੀਤੀਆਂ ਸਾਰਾ, ਪਰ ਸਮ ਬੰਦਾ ਹੀ ਨਹੀਂ ਬਣਦਾ ਹੈਗਾ। ਹੁਣ ਵੀ ਆ ਮੇਰੇ WhatsApp 'ਤੇ ਵੇਖ ਲਓ ਤੁਸੀਂ, ਮੈਂ ਤੁਹਾਨੂੰ ਦਿਖਾਉਂਦੀ ਹਾਂ ਫੋਟੋ ਭੇਜਤੀ ਵੀਡੀਓ। ਕਹਿੰਦਾ ਮੈਂ ਤੇਰੇ ਸਹੁਰਿਆਂ ਨੂੰ ਆਪੇ, ਤੇ ਜੇ ਮੇਰੇ ਘਰ ਸਹੁਰਿਆਂ ਨੂੰ ਪਤਾ ਲੱਗ ਗਿਆ, ਮੇਰਾ ਤਾਂ ਬੰਦਾ ਇੰਨਾ ਨਰਮ ਸੁਭਾਅ ਦਾ, ਉਹ ਮਰ ਹੀ ਜਾਊਗਾ, ਹੈ ਨਾ, ਵੀ ਮੇਰਾ ਹਜੇ ਹੁਣ ਹੁਣ ਵਿਆਹ ਹੋਇਆ।
ਹੂੰ। ਨਹੀਂ, ਉਹ ਕੱਲਾ ਨਰਮ ਤਾਂ ਜੋਤੀ ਇਸ ਕਰਕੇ ਹੈ ਵੀ ਜੇ ਉਹਨੂੰ ਪਤਾ ਵੀ ਸਾਰਾ ਕੁਝ ਸਹੀ ਆ ਤਾਂ ਉਹ ਨਰਮ ਹੈ, ਤੇ ਨਹੀਂ ਉਹਦੀ ਗਰਮਾਈ ਵੀ ਮੈਂ ਜਾਣਦਾ।
ਹਾਂਜੀ।
ਤੈਨੂੰ ਤਾਂ ਜੇ ਗਿਣਤੀ ਗਿਣਤੀ ਦੇ ਦਿਨ ਹੋਏ ਤੈਨੂੰ ਤਾਂ ਜੇ ਆਈ ਨੂੰ, ਤੇ ਉਹ ਜੇ ਇਸ ਪਾਸੇ ਜੇ ਆਹ ਚੀਜ਼ਾਂ ਵੇਖ ਵੂਖ ਲਈਆਂ ਤਾਂ ਸਿਆਪਾ ਜ਼ਿਆਦਾ ਖੜਾ ਹੋ ਜਾਊਗਾ ਤਾਂ।
ਇਹ ਜਿਹੀਆਂ ਕੁਛ ਵੀਡੀਓ ਭੇਜਦਾ ਵਾ।
ਚੱਲ ਰੋ ਨਾ ਤੂੰ। ਓਹੋ,
ਮੈਨੂੰ ਖੁਦ ਨੂੰ ਵੀ ਸ਼ਰਮ ਆਉਣ ਲੱਗ ਗਈ ਹੁਣ ਤਾਂ।
ਆਹ ਮੁੰਡਾ
ਹਾਂਜੀ।
ਉਹ ਇਹ ਤਾਂ ਉਹਨਾਂ ਦਾ ਹੀ ਆ, ਵੱਡੇ ਘਰ ਵਾਲਿਆਂ ਦਾ। ਐਡਾ ਵਿਗੜਿਆ ਇਹ। ਫਿਰ ਤੂੰ ਆਖਿਆ ਨੀ ਕੁਛ, ਫੋਨ ਫਾਨ ਨਹੀਂ ਕੀਤਾ ਉਹਨੂੰ?
ਮੈਂ ਬਹੁਤ ਤਰਲੇ ਕੱਢੇ ਆ ਚਾਚਾ ਜੀ ਵੀ ਮੇਰਾ ਘਰ ਨਾ ਖਰਾਬ ਕਰ, ਮੇਰਾ ਘਰ ਨਾ ਉਜਾੜ ਬਰਬਾਦ ਨਾ ਕਰ।
ਹਾਂ।
ਕਹਿੰਦਾ ਬਸ ਜੇ ਤੂੰ ਮੇਰੇ ਨਾਲ ਗੱਲ ਨਾ ਕੀਤੀ ਸਮਾਂ ਦੀ, ਹੁਣ ਤਾਂ ਕਹਿੰਦਾ ਤੂੰ ਵਿਆਹੀ ਗਈ, ਮੈਨੂੰ ਹੋਰ ਵੀ ਸੌਖਾ ਤੇਰੇ ਨਾਲ ਗੱਲਬਾਤ ਕਰਨੀ।
ਤੇ
ਜੇ ਤੂੰ ਮੇਰੇ ਨਾਲ ਗੱਲ ਨਾ ਕੀਤੀ, ਮੈਂ ਸਾਰੇ ਪਿੰਡ 'ਚ ਤੁਹਾਡੇ 'ਚ ਆਹ ਵੀਡੀਓ ਪਾ ਦੇਣੀ।
ਤੂੰ ਐਂ ਕਰ, ਵਿੱਕੀ ਨਾਲ ਗੱਲ ਕਰ ਲੈ ਬੇਟਾ, ਤੂੰ ਮੇਰੇ ਵੱਲੋਂ ਦੱਸ ਦੇ।
ਨਹੀਂ, ਮੈਂ ਉਹਨਾਂ ਨੂੰ ਕੁਛ ਨਹੀਂ ਦੱਸ ਸਕਦੀ ਚਾਚਾ ਜੀ, ਬੰਦੇ ਦੇ ਮਨ 'ਚ ਅਚਾਨਕ ਹੀ ਚਲਿਆ ਜਾਂਦਾ ਹੁੰਦਾ। ਬਾਕੀ ਆ ਬੇਕਾਰ ਏ ਆਈ ਪਤਾ ਨਹੀਂ ਕੀ ਚੱਲ ਪਿਆ, ਇਹਦੇ 'ਚ ਪਤਾ ਹੀ ਨਹੀਂ ਲੱਗਦਾ ਨਕਲੀ ਹੈ ਕਿ ਅਸਲੀ।
ਇਹ ਤਾਂ ਦਿਨੋਂ ਦਿਨ ਬੇੜਾ ਗਰਕ ਕਰਤਾ ਇਹ ਜਿਹੜੀਆਂ ਨਵੀਆਂ ਨਵੀਆਂ ਸਾਈਟਾਂ ਬਣੀ ਜਾਂਦੀਆਂ ਨਾ, ਇਹਨੇ ਤਾਂ ਬੇੜਾ ਗਰਕ।
ਜਮਾਂ ਸੱਚ ਲੱਗਦਾ ਵੀ ਸੱਚ ਹੈਗਾ।
ਮੈਂ ਤਾਂ ਆਹ ਫੋਟੋ ਆ ਕਲਿੱਪ ਜੀ ਦੇਖ ਕੇ ਵੀਡੀਓ ਤੇਰੀ ਹੈਰਾਨ ਰਹਿ ਗਿਆ। ਮੈਨੂੰ ਵੀ ਤਾਂ ਦੱਸੀ ਹੈ ਨਾ।
ਹਾਂਜੀ।
ਤੂੰ ਅੱਜ ਰਾਤ ਨੂੰ ਵਿੱਕੀ ਆਉਂਦਾ ਨਾ, ਤੂੰ ਵਿੱਕੀ ਨਾਲੇ ਗੱਲ ਕਰ, ਉਹ ਸਿਆਣਾ ਮੁੰਡਾ, ਤੈਨੂੰ ਉਹ ਸਮਝਦਾ ਇਸ ਗੱਲ ਨੂੰ।
ਨਹੀਂ ਚਾਚਾ ਜੀ, ਮੇਰੀ ਹਿੰਮਤ ਹੀ ਨਹੀਂ ਪੈਂਦੀ ਉਹਨਾਂ ਨੂੰ ਇਹੋ ਜਿਹਾ ਕੁਝ ਦਿਖਾਉਣ ਦੀ, ਕਿਉਂਕਿ ਇਹਦੇ 'ਚ ਪਤਾ ਹੀ ਨਹੀਂ ਲੱਗਦਾ ਸੱਚ ਹੈ ਕਿ ਝੂਠ। ਉਹ ਤਾਂ ਐਂ ਸੋਚਣਗੇ ਨਾ ਵੀ ਸ਼ਾਇਦ ਡੇਢ ਸਾਲ ਪਹਿਲਾਂ ਜਦੋਂ ਕਾਲਜ ਟਾਈਮ ਹੋਊਗਾ ਇਹੋ ਜਿਹਾ ਕੁਛ, ਤਾਂ ਹੀ ਅਗਲੇ ਨੇ ਬਣਾ ਕੇ ਭੇਜੀ।
ਨਹੀਂ, ਮੈਨੂੰ ਇੱਕ ਗੱਲ ਦੱਸ ਦੇ ਬੇਟਾ ਵੀ ਇਹ ਵਾਕਿਆ ਏ ਆਈ ਵਾਲੀਆਂ ਹੀ ਆ, ਤੈਨੂੰ ਤੇ- ਤੇ ਕੋਈ ਸੱਚਾਈ ਤਾਂ ਨਹੀਂ ਇਹਨਾਂ 'ਚ?
ਨਹੀਂ ਨਹੀਂ ਚਾਚਾ ਜੀ, ਇਹ ਮੈਂ ਸੱਚ ਨਹੀਂ ਹੈਗਾ ਇਹ ਸਭ ਕੁਝ, ਮੈਂ ਨਹੀਂ ਹੈਗੀ ਇਹ।
ਜੋਤੀ, ਤੂੰ ਕਹਿ ਤਾ ਵੀ ਇਹ ਏ ਆਈ ਨਾਲ ਬਣਾ ਕੇ ਤੈਨੂੰ ਭੇਜਤੀ ਉਹਨੇ, ਤੇ ਪੁੱਤ ਐ ਨਾ ਹੋਵੇ ਇਹ ਗੱਲ ਨੂੰ ਸੱਚੀ ਸਾਬਤ ਹੋ ਜੇ ਤੇ ਮੁੜ ਕੇ ਮੈਨੂੰ ਲੈਣੇ ਤੇ ਦੇਣੇ ਪੈ ਜਾਣ, ਮੇਰੇ ਸਿਰ ਸੁਆਹ ਪੈਂਦੀ ਫਿਰ ਇਹ।
ਹਾਂਜੀ। ਨਹੀਂ ਚਾਚਾ ਜੀ, ਇਹ ਨਹੀਂ ਸੱਚ, ਤੁਹਾਨੂੰ ਮੇਰੇ ਤੇ ਯਕੀਨ ਨਹੀਂ, ਤੁਸੀਂ ਮੇਰਾ ਰਿਸ਼ਤਾ ਕੁਛ ਵੇਖ ਕੇ ਕਰਾਇਆ।
ਨਹੀਂ, ਯਕੀਨ ਕਰ ਕੀ ਕਰਾਇਆ ਤੇਰੇ,
ਮੈਂ ਤਾਂ ਕਦੇ ਗਿੱਲੇ ਗੋਹੇ ਤੇ ਪੈਰ ਹੀ ਨਹੀਂ ਰੱਖਿਆ, ਤੁਹਾਨੂੰ ਖੁਦ ਨੂੰ ਪਤਾ ਹੈ।
ਮੈਨੂੰ ਪਤਾ, ਮੈਂ ਜਾਣਦਾ ਖਾਨਦਾਨ ਨੂੰ।
ਇਹ ਸੱਚ ਨਹੀਂ ਹੈਗਾ ਗਾ, ਮੈਂ ਬਾਹਰ ਤੁਹਾਡੇ ਮੂਹਰੇ ਕੋਈ ਬੇਨਤੀ ਲੈ ਕੇ ਆਈ ਹਾਂ ਵੀ ਮੇਰਾ ਘਰ ਉਜੜਨ ਤੋਂ ਬਚਾਓ ਬਸ।
ਤੇ ਫਿਰ ਜੋ ਸੱਚ ਨਹੀਂ, ਫਿਰ ਤੈਨੂੰ ਡਰ ਕਾਹਦਾ? ਆਪਾਂ ਵਿੱਕੀ ਨਾਲ ਗੱਲ ਕਰ ਲੈਨੇ, ਤੇਰੇ ਸਹੁਰਾ ਸਾਹਿਬ ਨਾਲ ਮੈਂ ਗੱਲ ਕਰ ਲੈਣਾ।
ਨਹੀਂ ਚਾਚਾ ਜੀ, ਇਹ ਨਹੀਂ ਹੋ ਸਕਦਾ। ਹੋ ਸਕਦਾ ਉਹ ਗਲਤ ਸੋਚ ਜਾਣ, ਫਿਰ ਵੀ ਮੇਰਾ ਘਰ ਬਰਬਾਦ ਹੋ ਜੇ।
ਨਹੀਂ, ਗਲਤ ਤਾਂ ਤੈਨੂੰ ਉਹ ਤਾਂ ਕਹਿਣਗੇ ਨਾ ਜੇ ਇਹ 'ਚ ਕੋਈ ਸੱਚਾਈ ਹੋਊਗੀ। ਐਂ ਇਹਨੂੰ ਫੇਕ ਵੀਡੀਓ ਨੂੰ ਵੇਖ ਕੇ ਕਿਵੇਂ ਕਹਿ ਦੇਣਗੇ ਵੀ ਗਲਤ ਹੈ ਤੂੰ?
ਫੇਕ, ਮੈਂ ਚਾਚਾ ਜੀ ਫੇਕ ਵਾਲੀ ਵੀਡੀਓ ਵੇਖ ਕੇ ਤਾਂ ਤੁਹਾਡੇ ਕੋਲ ਚੱਲ ਕੇ ਆਈ ਹਾਂ, ਨਹੀਂ ਤਾਂ ਮੈਨੂੰ ਕੀ ਲੋੜ ਸੀ। ਤੁਸੀਂ ਉਹ ਹਰਿਆਣੇ ਵਾਲੀ ਵੀਡੀਓ ਨਹੀਂ ਦੇਖੀ? ਵਿਚਾਰਾ ਭਰਾ ਵੇਖ ਲਓ ਮਾਰੀ ਗਿਆ ਅਕਸਰ ਨੂੰ, ਜਿਨ੍ਹਾਂ ਨੇ ਵੀਡੀਓ ਲੀਕ ਕਰਨ ਵਾਸਤੇ ਕਿਹਾ ਉਹਨੂੰ ਵੀ ਤੇਰੀ ਕਰ ਦਾਂਗੇ ਵੀਡੀਓ ਲੀਕ।
ਹਾਂ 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 ਹਾਂ।
ਤੇ ਅੱਜ ਜੇ ਇਹ ਜਿਹਾ ਕੁਛ ਕਹੀ ਜਾਂਦਾ ਤਾਂ ਮੇਰੇ ਘਰੇ ਵੀ ਤਾਂ ਮਰਨ ਟੁੱਕਣ ਹੀ ਹੋਊਗਾ, ਜਾਂ ਤਾਂ ਉਹ ਮੈਨੂੰ ਮਾਰ ਦੇਣਗੇ, ਨਹੀਂ ਆਪ ਮਰ ਜਾਣ।
ਆ ਜਿਹੜੀ ਛੋਟੀ ਜਿਹੀ ਕਲਿੱਪ ਭਾਈ, ਇਹੀ ਵੀਡੀਓ ਹੈ ਕਿ ਹੋਰ ਵੀ ਹੈ?
ਇਹ ਤਾਂ ਸਿਰਫ ਮੈਂ ਤੁਹਾਨੂੰ ਵੈਸੇ ਹੀ ਨੋਰਮਲ ਦਿਖਾਈ ਆ, ਬਹੁਤ ਗੰਦ ਪਾਇਆ ਉਹਨੇ ਤਾਂ ਵੀਡੀਓਆਂ 'ਚ ਚਾਚਾ।
ਤੇ ਹੁਣ ਵੇਖ ਕੇ ਤਾਂ ਮੈਨੂੰ ਅ- ਯਕੀਨ ਆਈ ਜਾਂਦਾ ਵੀ ਅਸਲੀ ਵੀ- ਅਸਲੀ ਵੀਡੀਓ ਹੈ।
ਨਹੀਂ, ਮੈਂ ਤੁਹਾਨੂੰ ਮੈਂ ਮੈਂ ਤੁਹਾਨੂੰ ਮੈਸੇਜ ਦਿਖਾਉਂਦੀ ਹਾਂ ਚਾਚਾ ਜੀ, ਤੁਸੀਂ ਵੇਖੋ ਵੀ ਉਹਨੇ ਮੈਨੂੰ ਕੀ ਮੈਸੇਜ ਕੀਤੇ ਆ ਵੀ ਜੇ ਨਾ ਮਿਲੀ ਤਾਂ ਆਹ ਕੁਛ ਹੋ ਜਾਊਗਾ।
ਅੱਛਾ, ਆਹ ਨੰਬਰ ਹੈ ਇਹਦਾ?
ਹਾਂਜੀ।
ਕੋਈ ਨਹੀਂ, ਰੋ ਨਾ ਤੂੰ। ਅੱਛਾ ਹੁਣ ਜੋਤੀ, ਮੈਂ ਤੇਰੀਆਂ ਵੀਡੀਓ ਬਣਾ ਲਈਆਂ, ਤਿਆਰ ਕਰ ਲਈਆਂ। ਮੈਂ ਬਹੁਤ ਚਿਰ ਤੇਰੇ ਪਿੱਛੇ ਧੱਕੇ ਖਾ ਲਏ। ਹੁਣ ਮੇਰੇ ਕੋਲੇ ਮੌਕਾ ਹੈ ਕਿ ਤੇਰੀ ਮੈਰਿਜ ਹੋ ਗਈ। ਜੇ ਹੁਣ ਵੀ ਤੂੰ ਮੈਨੂੰ ਨਾ ਮਿਲੀ ਤਾਂ ਆਹ ਬਣਾਈਆਂ ਹੋਈਆਂ ਵੀਡੀਓ ਤੇ ਫੋਟੋ ਮੈਂ ਸੋਸ਼ਲ ਮੀਡੀਆ ਤੇ ਵਾਇਰਲ ਕਰ ਦੇਵਾਂਗਾ। ਬਣਾਈਆਂ ਹੋਈਆਂ ਮਤਲਬ? ਅੱਛਾ।
ਹਾਂਜੀ, ਆਪ ਬਣਾਈਆਂ ਇਹਨੇ ਏ ਆਈ ਤੇ।
ਹੂੰ। ਪੁੱਤ, ਜੇ ਤੂੰ ਆਖੇ ਮੈਂ ਫੋਨ ਕਰਾਂ ਇਹਨੂੰ ਨੰਬਰ ਤੇ?
ਹਾਂਜੀ, ਕਰ ਲਓ, ਕਰੋ ਇਹਦੇ ਨਾਲ ਪਲੀਜ਼।
ਕਰਾਂ ਗੱਲ ਮੈਂ?
ਹੈਲੋ।
ਹੈਲੋ
ਹਾਂਜੀ।
ਕਾਕੇ, ਵੱਡੇ ਘਰ ਵਾਲਾ ਤਾਂ ਗੋਪੀ ਬੋਲਦਾ ਤੂੰ?
ਹਾਂਜੀ ਹਾਂਜੀ।
ਛੋਟੇ ਸਰਪੰਚ ਬੋਲਦਾ ਤੇਰੇ ਨਾਲ ਦੇ ਪਿੰਡ ਤੋਂ।
ਹਾਂਜੀ।
ਯਾਰ ਅਸੀਂ ਨਾ ਕੁੜੀ ਦਾ ਇੱਕ ਰਿਸ਼ਤਾ ਕਰਾਇਆ ਸੀਗਾ ਜੋਤੀ ਦਾ,
ਅੱਛਾ ਜੀ।
ਤੇ ਕੀ ਤੇਰਾ ਚੱਕਰ ਹੈ, ਤੂੰ ਕੀ ਇਹਦੇ ਨਾਲ ਰੌਲਾ ਪਾਈ ਬੈਠਾ ਕੁੜੀ ਨਾਲ ਯਾਰ?
ਕਿਹੜੀ ਜੋਤੀ ਜੀ? ਕੌਣ ਜੀ? ਮੈਂ ਤਾਂ ਜਾਣਦਾ ਨਹੀਂ ਜੀ ਕਿਸੇ ਨੂੰ।
ਜਿਹਨੂੰ ਤੂੰ ਵੀਡੀਓ ਭੇਜੀ ਬੈਠਾ ਬਣਾ ਕੇ, ਤੁਹਾਡੀਆਂ ਜਿਹੜੀਆਂ ਹੈਗੀਆਂ ਉਹ ਅਡਲਟ ਵੀਡੀਓ ਬਣਾ ਕੇ ਭੇਜੀ ਬੈਠਾ, ਜਿਹਨੂੰ ਫੋਟੋ ਭੇਜੀ ਬੈਠਾ ਅਡਲਟ ਤੁਹਾਡੀਆਂ।
ਨਹੀਂ, ਤੂੰ ਕੌਣ ਬੋਲਦਾ ਯਾਰ? ਮੈਨੂੰ ਇਹ ਚੀਜ਼ ਦਾ ਨਹੀਂ ਪਤਾ, ਮੈਂ ਨਹੀਂ ਕਿਸੇ ਨੂੰ ਭੇਜੀਆਂ ਭੁਜੀਆਂ ਵੀਡੀਓ।
ਮੈਨੂੰ ਨਹੀਂ ਪਤਾ, ਤੂੰ ਮੇਰੇ ਜਵਾਕਾਂ ਵਰਗਾ ਹੀ ਹੋਏਗਾ, ਠੀਕ ਹੈ? ਜੇ ਤੂੰ ਇਸ ਕੁੜੀ ਦੇ ਮਗਰ ਫਿਰਦਾ, ਇਹਦੀ ਉਮਰ ਦਾ ਤੇ ਮੇਰੇ ਜਵਾਕਾਂ ਵਰਗਾ ਹੋਏਗਾ। ਮੇਰੀ ਗੱਲ ਸੁਣ, ਮੈਂ ਤੈਨੂੰ ਕਹਤਾ ਮੈਂ ਸਰਪੰਚ ਬੋਲਦਾ, ਜਿਹੜੇ ਘਰੇ ਰਿਸ਼ਤਾ ਹੋਇਆ ਕੁੜੀ ਦਾ ਤੇ ਮੈਂ ਨਾਲ ਲੱਗਵਾਂ, ਤੀਜਾ ਘਰ ਮੇਰਾ ਇਹਨਾਂ ਦੇ, ਪਤਾ ਲੱਗ ਗਿਆ?
ਨਹੀਂ ਯਾਰ, ਮੈਨੂੰ ਕੀ ਪਤਾ ਯਾਰ ਤੂੰ ਸਰਪੰਚ ਬੋਲਦਾ, ਐਵੇਂ ਕੌਣ ਮੈਨੂੰ ਫੋਨ ਲਾਈ ਬੈਠਾ? ਮੇਰੀ ਕਿਸੇ ਕੁੜੀ ਨਾਲ ਕੋਈ ਗੱਲਬਾਤ ਨਹੀਂ, ਨਾ ਮੇਰਾ ਕੋਈ ਇਹੋ ਜਿਹਾ ਤੁਸੀਂ ਕਹਿੰਦੇ ਹੋ ਕੋਈ ਗੱਲਬਾਤ। WhatsApp ਤੇ ਜਿਹੜੀਆਂ ਪੁੱਛੀ ਜਾਂਦੇ ਹੋ, ਮੇਰਾ ਕੋਈ ਇਹੋ ਜਿਹਾ ਸੀਨ ਨਹੀਂ।
ਤਮੀਜ਼ ਨਾਲ ਗੱਲ ਕਰੀ, ਦਾਇਰੇ 'ਚ ਰਹਿ ਕੇ ਗੱਲ ਕਰੀ। ਕੁੜੀ ਮੇਰੇ ਕੋਲ ਬੈਠੀ ਰੋਈ ਜਾਂਦੀ ਹੈ, ਸਾਡੇ ਹੱਥੀਂ ਰਿਸ਼ਤਾ ਹੋਇਆ, ਸ਼ਰੀਫ ਪਰਿਵਾਰ ਦੀ ਕੁੜੀ ਹੈ, ਠੀਕ ਹੈ? ਤੂੰ ਕਾਲਜ ਟਾਈਮ ਤੋਂ ਪਿੱਛਾ ਕਰਦਾ ਰਿਹਾ ਇਹਦਾ ਕੁੜੀ ਦਾ, ਇਹਦੀ ਸਾਲ ਡੇਢ ਸਾਲ ਬੁਲਟ ਤੇ ਗੇੜੀਆਂ ਮਗਰ ਮਾਰਦਾ ਸੀ ਵੀ ਮੇਰੇ ਮੈਨੂੰ ਹਾਂ ਕਰਦੇ ਹਾਂ ਕਰਦੇ।
ਯਾਰ ਕੁੜੀਆਂ ਕੜੀਆਂ ਦਾ ਕੀ ਹੁੰਦਾ ਯਾਰ, ਤੈਨੂੰ ਪਤਾ ਤਾਂ ਹੈ ਅੱਜ ਕੱਲ ਕੀ ਪਤਾ ਕਿੱਥੇ ਕਿੱਥੇ ਮੂੰਹ ਮਾਰੇ ਹੋਣਗੇ, ਮੇਰਾ ਨਾਂ ਲਾਈ ਜਾਂਦੀ ਐ ਐਵੇਂ, ਮੈਨੂੰ ਕੀ ਪਤਾ ਕੌਣ ਹੈ ਇਹ, ਨਾ ਮੈਂ ਇਹਨੂੰ ਜਾਣਦਾ ਨਾ ਮੈਂ ਕਰਦਾ।
ਤੈਨ ਓਏ ਤੈਨੂੰ ਸੰਸਕਾਰ ਨਹੀਂ ਦਿੱਤੇ ਕੋਈ ਚੰਗੇ ਮਾਂ ਪਿਓ ਨੇ? ਤੈਨੂੰ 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 ਪਤਾ ਨਹੀਂ, ਮੈਂ ਤੈਨੂੰ ਕਹਿ ਰਿਹਾ ਮੈਂ ਤੇਰੇ ਮਾਂ ਪਿਓ ਦੀ ਉਮਰ ਦਾ ਸਰਪੰਚ ਬੋਲਦਾ, ਤੈਨੂੰ ਸ਼ਰਮ ਨਹੀਂ ਆਉਂਦੀ ਮੇਰੇ ਨਾਲ ਗੱਲ ਕਰਨ ਲੱਗਿਆ? ਮੈਂ ਤੈਨੂੰ
ਤੁਸੀਂ ਮੇਰੇ ਪਾਪਾ ਦੀ ਪਹੁੰਚ ਨਹੀਂ ਜਾਣਦੇ ਕਿੱਥੋਂ ਦੀ ਕਿਵੇਂ, ਨਾਲੇ ਮੇਰੇ ਨਾਲ ਵੀ ਹਿਸਾਬ ਨਾਲ ਗੱਲ ਕਰੋ।
ਅੱਛਾ, ਮਤਲਬ ਇਹਦਾ ਮਤਲਬ ਕਿ ਤੂੰ ਇਹ ਵੀਡੀਓ ਕੁੜੀ ਨੂੰ ਭੇਜੀ ਹੈ?
ਕੌਣ ਕਹਿੰਦਾ ਭੇਜੀਆਂ? ਕਿੱਥੇ ਕੀ ਵੀਡੀਓ? ਮੇਰੀਆਂ ਕਿਹੜੀਆਂ ਵੀਡੀਓ ਹੋਈਆਂ? ਏ ਆਈ ਚੱਲੀ ਜਾਂਦੀ ਹੈ, ਬਥੇਰਾ ਕੁਛ ਹੋਈ ਜਾਂਦਾ ਏ ਆਈ ਤੇ, ਮੈਨੂੰ ਕੀ ਪਤਾ ਕਿ ਵੀਡੀਓ ਕਿੱਥੋਂ ਬਣਾਈਆਂ ਇਹਨੇ।
ਓ ਯਾਰ ਮੇਰੀ ਗੱਲ ਸੁਣ, ਮੈਂ ਤੈਨੂੰ ਸਿੱਧੇ ਸ਼ਬਦਾਂ 'ਚ ਕਹਤਾ ਵੀ ਤੂੰ ਜੇ ਇਸ ਕੁੜੀ ਦੇ ਮਗਰ ਫਿਰਦਾ ਰਿਹਾ ਨਾ ਕਾਲਜ ਆ ਸਾਲ ਡੇਢ ਸਾਲ ਪਹਿਲਾਂ ਜਦੋਂ ਇਹ ਲਾਸਟ ਈਅਰ ਗ੍ਰੈਜੂਏਸ਼ਨ ਕਰ ਰਹੀ ਸੀ, ਤਾਂ ਤੂੰ ਇਹਦੀ ਉਮਰ ਦਾ ਹੀ ਹੋਏਗਾ ਤੇ ਤੂੰ ਮੇਰੇ ਜਵਾਕਾਂ ਵਰਗਾ, ਤੇ ਤੂੰ ਤੂੰ ਕਰਕੇ ਗੱਲ ਕਰਦਾ, ਮੈਂ ਤੈਨੂੰ ਦੱਸੀ ਨਹੀਂ ਜਾਂਦਾ ਵੀ ਜਿਹੜੇ ਘਰ ਜੇ।
ਨਹੀਂ, ਮੇਰੀ ਸੁਣੋ ਜੀ ਗੱਲ, ਇਹ ਪਹਿਲਾਂ ਮੇਰੇ ਪਿੱਛੇ ਆਪ ਫਿਰਦੀ ਸੀ, ਨਾ ਕਿ ਮੈਂ ਇਹਦੇ ਪਿੱਛੇ ਫਿਰਦਾ ਸੀ।
ਅੱਛਾ
ਠੀਕ ਹੈ, ਬਾਕੀ ਰਹੀ ਆ ਗੱਲ ਵੀਡੀਓ ਵੂਡੀਓ ਦੀ, ਇਹ ਤਾਂ ਜਿਹੜੀਆਂ ਬਣੀਆਂ ਉਹ ਤਾਂ ਭੇਜੀਆਂ ਹੀ ਹੋਣਗੀਆਂ, ਫਿਰ ਇਹਦੇ ਵਿੱਚ ਕੀ ਹੈ?
ਅੱਛਾ, ਮਤਲਬ ਤੇਰੀਆਂ ਇਹ ਅਸਲੀ ਵੀਡੀਓ ਬਣੀਆਂ ਕੁੜੀ ਨਾਲ?
ਬਥੇਰਾ ਕੁਝ ਹੋ ਜਾਂਦਾ ਜੀ ਅੱਜ ਕੱਲ, ਵੀਡੀਓ ਦਾ ਕੀ ਹੈ? ਹੁਣ ਵੀਡੀਓ ਮੈਂ ਬਣਾਈ ਹੋਊਗੀ, ਉਹ ਮਾੜੀਆਂ ਮੋਟੀਆਂ ਬਣੀਆਂ, ਸਾਡੇ ਕਿਹੜਾ ਗਲਤ ਵੀਡੀਓ ਬਣੀਆਂ ਨੇ ਜਿਹੜੀਆਂ ਭੇਜੀਆਂ।
ਕਾਕੇ, ਜਿਹੜੀਆਂ ਵੀਡੀਓ ਕੁੜੀ ਨੇ ਮੈਨੂੰ ਹੁਣੇ ਕਲਿੱਪ ਦਿਖਾਈ ਆ ਨਾ, ਉਹ ਕਹਿੰਦੀ ਇਸ ਤੋਂ ਵੀ ਇਤਰਾਜ਼ਯੋਗ ਵੀਡੀਓ ਮੈਨੂੰ ਭੇਜ ਕੇ ਨਾਲ ਤੇਰੇ ਮੈਸੇਜ ਪੜ੍ਹਾਏ ਆ, ਜਿਹਦੇ ਵਿੱਚ ਤੂੰ ਲਿਖਿਆ ਕਿ ਬਹੁਤ ਧੱਕੇ ਖਾਲੇ ਤੇਰੇ ਪਿੱਛੇ ਮੈਂ, ਹੁਣ ਤੂੰ ਵਿਆਹੀ ਗਈ ਆ, ਮੇਰੇ ਵਾਸਤੇ ਬੜਾ ਵਧੀਆ ਮੌਕਾ, ਜਾਂ ਤਾਂ ਮੈਨੂੰ ਮਿਲ ਲਾ ਤੇ ਨਹੀਂ ਮੈਂ ਤੇਰੀਆਂ ਆਹ ਬਣਾਈਆਂ ਹੋਈਆਂ ਵੀਡੀਓ ਵਾਇਰਲ ਕਰੂੰਗਾ। ਮਤਲਬ ਏ ਆਈ ਨਾਲ।
ਐਵੇਂ ਮਾਰਦੀ ਹੈ ਜੀ ਇਹ, ਇੰਨਾ ਨਹੀਂ, ਇਹਨੇ ਮੇਰੇ ਪਿੱਛੇ ਪਹਿਲਾਂ ਬਥੇਰਾ ਜ਼ੋਰ ਲਾਇਆਗਾ ਮੈਨੂੰ, ਬਸ ਠੀਕ ਹੈ, ਮੈਂ ਤਗੜੇ ਘਰੋਂ ਸੀ ਤਾਂ ਕਰਕੇ ਮੈਨੂੰ ਪੱਟ ਲਈ, ਪੈਸੇ ਖਾਦੇ ਆ ਵਧੀਆ ਟਿਕਾ ਕੇ ਨੇ, ਹੁਣ ਇਹ ਝੂਠ ਬੋਲੀ ਜਾਂਦੀ ਹੈ ਜੀ ਬੈਠੀ ਤੁਹਾਡੇ ਕੋਲੇ।
ਨਹੀਂ, ਮੇਰੀ ਗੱਲ ਸੁਣ, ਜੇ ਤੂੰ ਇਹ ਗੱਲ ਕਹਿਣਾ ਹੈ ਵੀ ਇਹ ਤੇਰੇ ਮਗਰ ਫਿਰਦੀ ਰਹੀ ਹੈ, ਤਾਂ ਫਿਰ ਤੂੰ ਇਹਨੂੰ ਹੁਣ ਕਿਉਂ ਮੈਸੇਜ ਲਿਖੀ ਜਾਂਦਾ ਵੀ ਬਥੇਰਾ ਤੇਰੇ ਮਗਰ ਧੱਕੇ ਖਾ ਲਏ ਮੈਂ, ਤੇ ਤੂੰ ਹੁਣ ਮਿਲਣਾ ਤਾਂ ਹੁਣ ਮੇਰੇ ਕੋਲ ਮੌਕਾ, ਤੇਰਾ ਵਿਆਹ ਹੋ ਗਿਆ ਤਾਂ ਨਹੀਂ ਮੈਂ ਤੇਰੀਆਂ ਆਹ ਬਣਾਈਆਂ ਹੋਈਆਂ ਵੀਡੀਓ ਵਾਇਰਲ ਕਰ ਦੂੰ?
ਹਾਂਜੀ।
ਮਤਲਬ ਏ ਆਈ ਨਾਲ ਬਣਾਈਆਂ ਤੂੰ?
ਨਹੀਂ ਨਹੀਂ, ਜਿਹੜਾ ਕੁਛ ਹੈਗਾ ਬਸ ਹੋਊਗਾ, ਠੀਕ ਹੈ, ਮੰਨਦੇ ਆ ਵੀ ਮਾੜਾ ਮੋਟਾ ਹੁੰਦਾ ਜੀ, ਸਭ ਚ ਹੁੰਦਾ, ਇਹ ਸਾਡੀ ਉਮਰ ਹੈ ਜੀ, ਅਸੀਂ ਕਰ ਬੈਠੇ ਹੋਵਾਂਗੇ।
ਕੀ ਕਰ ਬੈਠੇ ਹੋਵਾਂਗੇ ਜੋਤੀ?
ਨਹੀਂ ਚਾਚਾ ਜੀ, ਸੱਚ ਨਹੀਂ ਹੈਗਾ।
ਹੈ ਕੁੜੀ ਮੇਰੇ ਕੋਲ ਬੈਠੀ ਹੈ, ਸਵੇਰੇ ਸਵੇਰੇ ਦਿਨ ਨਹੀਂ ਚੜਿਆ ਹਲੇ। ਇਹ ਸਿਰਫ ਸਾਡਾ ਘਰ ਤੀਜਾ ਤੀਜਾ ਚੌਥਾ ਘਰ ਨਾਲ ਲੱਗਦਾ ਕਰਕੇ ਕੁੜੀ ਆ ਗਈ। ਨਹੀਂ, ਨਵੀਂ ਵਿਆਹੀ ਕੁੜੀ ਹਜੇ ਤਿੰਨ ਹਫ਼ਤੇ ਵਿਆਹੀ ਨੂੰ ਹੋਏ, ਐਡੀ ਛੇਤੀ ਕਿਵੇਂ ਕਿਉਂ ਆਉਣ ਦੇ ਦੂ ਘਰੋਂ ਨੂੰਹ ਧੀ ਨੂੰ? ਉਹ ਤਾਂ ਕਹਿ ਕੇ ਆ ਗਈ ਵੀ ਹਾਂ ਅਸੀਂ ਰਿਸ਼ਤਾ ਕਰਾਇਆ ਵੀ ਚਾਚਾ ਜੀ ਕੋਲ, ਸਰਪੰਚ ਕੋਲ ਮੈਂ ਜਾ ਕੇ ਆਉਣੀ ਮਾੜਾ ਜਿਹਾ।
ਨਹੀਂ ਸਰ ਨਹੀਂ, ਇਹੋ ਜਿਹਾ ਕੋਈ ਗੱਡੀ ਗੱਲ ਨਹੀਂ ਗੀ। ਪਹਿਲਾਂ ਇਹਨੂੰ ਆਪ ਨੂੰ ਹੀ ਪੁੱਛੋ ਵੀ ਇਹਨੇ ਕੀ ਕੁਛ ਕੀਤਾ ਮੇਰੇ ਨਾਲ, ਕੀ ਕੀ ਹੋਇਆਗਾ।
ਜੋਤੀ, ਕੀ ਹੋਇਆ ਦੱਸ।
ਕੁਛ ਵੀ ਨਹੀਂ ਕੀਤਾ ਜੀ, ਤੁਸੀਂ ਮੇਰੇ ਘਰੇ ਵੀ ਜਾ ਕੇ ਪਤਾ ਕਰੋ, ਬਹੁਤ ਗੰਦ ਹੈਗਾ, ਬਹੁਤ ਗੰਦ ਪਾਇਆ ਇਹਨੇ ਕਾਲਜ ਟਾਈਮ।
ਬੇਟਾ ਮੇਰੀ ਗੱਲ ਸੁਣ ਯਾਰ,
ਹਾਂਜੀ।
ਇਹਨਾਂ ਗੱਲਾਂ 'ਚ ਕੁਝ ਨਹੀਂ ਰੱਖਿਆ ਹੈਗਾ। ਜੇ ਤਾਂ ਤੇਰੀਆਂ ਵੀਡੀਓ ਅਸਲੀ ਹੈ ਤਾਂ ਤਾਂ ਵੀ ਕੱਲ ਨੂੰ ਮੇਰੇ ਕੋਲ ਦੱਸ ਕਿੰਨੇ ਵਜੇ ਆਉਣਾ, ਦੱਸ ਆਪਾਂ ਕਿੱਥੇ ਮਿਲੀਏ, ਉੱਥੇ ਮੈਨੂੰ ਦੱਸ ਦੇ ਸਾਰੀ ਗੱਲ। ਤੇਰੇ ਕੋਲ ਕੋਈ ਤਾਂ ਸਬੂਤ ਪ੍ਰੂਫ ਹੋਊਗਾ ਨਾ, ਤੇਰੇ ਕੋਲ WhatsApp 'ਚ ਮੈਸੇਜ।
ਨਹੀਂ, ਮੈਂ ਤਾਂ ਜੀ ਕਿਉਂ ਮਿਲਣਾ, ਮੈਨੂੰ ਤਾਂ ਕੀ ਲੋੜ ਹੈ ਜੀ ਮਿਲਣ ਦੀ, ਮੈਂ ਕਿਉਂ ਮਿਲਾਂ ਜੀ, ਮੈਨੂੰ ਕੀ ਪਤਾ ਮੇਰੀ ਕੋਈ ਗਲਤ ਚੀਜ਼ ਨਹੀਂ ਜੀ।
ਨਹੀਂ ਮਿਲਣਾ ਮਤਲਬ ਤੂੰ ਬਣਾ ਕੇ ਭੇਜੀਆਂ, ਜਨਰੇਟ ਕਰਕੇ ਭੇਜੀਆਂ ਏ ਆਈ ਤੋਂ ਫਿਰ ਇਹ?
ਨਹੀਂ ਨਹੀਂ ਜੀ, ਮੈਨੂੰ ਨਹੀਂ ਕੁਛ ਨਹੀਂ ਪਤਾ ਇਸ ਚੀਜ਼ ਦਾ, ਮੈਂ ਕੁਛ ਨਹੀਂ ਭੇਜਿਆ ਇਹਨੂੰ, ਐਵੇਂ ਬੋਲੀ ਜਾਂਦੀ ਹੈ ਤੁਹਾਨੂੰ। ਹਾਂਜੀ ਸਰ।
ਮੇਰੀ ਗੱਲ ਸੁਣ ਲੈ ਕਾਕੇ, ਵੀ ਜਾਂ ਤਾਂ ਇਹ ਗੱਲ ਮੰਨ ਲੈ ਵੀ ਜਿਹੜੇ ਤੇਰੇ ਮੈਸੇਜ ਮੈਂ ਪੜ੍ਹਿਆ ਕੁੜੀ ਨੂੰ ਭੇਜੇ ਵੇ ਹੁਣੇ ਤਾਜ਼ੇ ਅੱਜ ਕੇ ਕੱਲ ਭੇਜੇ ਆ ਤੂੰ, ਵੀ ਤੇਰੇ ਤੇਰਾ ਵਿਆਹ ਹੋ ਗਿਆ, ਮੇਰੇ ਕੋਲ ਹੋਰ ਮੌਕਾ ਬਣ ਗਿਆ, ਠੀਕ ਹੈ, ਜਿਹੜੀਆਂ ਵੀਡੀਓ ਬਣਾ ਕੇ ਭੇਜੀਆਂ ਮੈਂ ਇਹ ਵਾਇਰਲ ਕਰ ਦੂੰਗਾ, ਮੈਂ ਫਲਾਨਾ ਕਰ ਦੂੰ।
ਹਾਂਜੀ ਹਾਂਜੀ। ਹਾਂਜੀ।
ਜਾਂ ਤਾਂ ਮੰਨ ਲਾ ਬਣਾ ਕੇ ਭੇਜੀਆਂ ਮਤਲਬ ਵੀ ਤੂੰ ਏ ਆਈ ਤੋਂ ਕੀਤੀਆਂ, ਤੇ ਜਾਂ ਤੂੰ ਮੰਨ ਲਾ ਵੀ ਤੁਹਾਡੀ ਜੇ ਕੋਈ ਰਿਲੇਸ਼ਨਸ਼ਿਪ ਸੀਗੀ ਤਾਂ ਫਿਰ ਕੱਲ ਨੂੰ ਇੱਥੇ ਮੇਰੇ ਕੋਲ ਆ ਜਾ, ਜਾਂ ਤੂੰ ਆ ਜਾ, ਤੇਰਾ ਪਿੰਡ ਬਾਹਲੀ ਦੂਰ ਨਹੀਂ, ਮੈਂ ਆ ਜਾਣਾ, ਠੀਕ ਹੈ। ਮੈਂ
ਦੇਖੋ ਜੀ, ਹੁਣ ਤਾਂ ਮੇਰੇ ਕੋਲ ਟਾਈਮ ਹੈ ਨਹੀਂ, ਮੈਂ ਖੇਤ ਆ ਜੀ, ਨਾਲੇ ਮੇਰੇ ਕੋਲੇ ਆਉਣ ਆਉਣ ਦਾ ਟਾਈਮ ਹੈ ਨਹੀਂਗਾ ਜੀ।
ਤੇਰੇ ਕੋਲ ਹੈ ਨਹੀਂ, ਮੈਂ ਇਦਾਂ ਕਰਦਾ, ਮੈਂ ਕੱਲ ਨੂੰ ਤੇਰੇ ਘਰੇ ਆ ਜਾਣਾ, ਠੀਕ ਹੈ। ਮੈਂ ਸਾਰੇ ਪਿੰਡ ਨੂੰ ਤੇਰੇ ਨੂੰ ਜਾਣਦਾ ਚੰਗੀ ਤਰ੍ਹਾਂ, ਤੁਹਾਨੂੰ ਕੌਣ ਨਹੀਂ ਜਾਣਦਾ ਵੱਡੇ ਘਰ ਵਾਲਿਆਂ ਨੂੰ।
ਨਹੀਂ ਨਹੀਂ, ਤੇ ਫਿਰ ਮੇਰੇ ਘਰੇ ਕਾਹਤੋਂ ਆਉਣਾ ਜੀ, ਮੈਂ ਕੀ ਕਹਾਂ ਸਰਪੰਚ ਸਾਹਿਬ, ਤੁਸੀਂ ਮੇਰੀ ਗੱਲ ਸੁਣੋ, ਸਾਡੇ ਘਰੇ ਆ ਕੇ ਕੀ ਕਰਨਾ ਜੀ ਫਿਰ?
ਮੈਂ ਮੈਂ ਫਿਰ ਐਂ ਕਰਦਾ, ਨਹੀਂ ਆਉਂਦਾ, ਮੈਂ ਤੇਰੇ ਡੈਡੀ ਦਾ ਨੰਬਰ ਲੈ ਕੇ ਨਾ ਆਹ ਜਿਹੜੀਆਂ ਵੀਡੀਓ ਤੇ ਜਿਹੜੇ ਮੈਸੇਜ ਤੂੰ ਕੁੜੀ ਨੂੰ ਭੇਜੇ ਇਹਨੂੰ, ਠੀਕ ਹੈ, ਤਾਂ ਘਰ ਪੱਟਣ ਤੇ ਤੋਲਿਆ ਤੂੰ, ਮੈਂ ਤੇਰੇ ਪਿਓ ਨੂੰ ਭੇਜ ਦੇਣਾ, ਤੇਰੇ ਘਰਦਿਆਂ ਨੂੰ ਭੇਜ ਦੇਣਾ, ਆਪੇ ਪਤਾ ਲੱਗ ਜੂਗਾ ਇਸ ਗੱਲ ਦਾ, ਠੀਕ ਹੈ। ਤੂੰ ਕਿਸੇ ਦੀ ਧੀ ਦਾ ਘਰ ਪੱਟਣ ਤੇ ਤੁਲਿਆ ਯਾਰ ਐਵੇਂ ਇੱਕ ਆਪਦੀ ਆਸ਼ਕੀ ਦੀ ਖਾਤਰ। ਮੈਂ ਵੀਡੀਓ ਤੇਰੇ ਪਿਓ ਨੂੰ ਭੇਜਦਾ, ਆਪੇ ਉੱਥੇ ਬਣੀ ਨਿਬੇੜੀ ਤੂੰ, ਉਸ ਤੋਂ ਬਾਅਦ ਦੇ ਵਿੱਚ ਗੱਲ ਚਲਾਵਾਂਗੇ ਤੇਰੇ ਪਿਓ ਨਾਲ, ਠੀਕ ਹੈ।
ਨਹੀਂ ਨਹੀਂ, ਮੇਰੇ ਘਰੇ ਤੁਸੀਂ ਕਿਵੇਂ ਪਹੁੰਚੋਗੇ ਜੀ, ਇਹ ਕਿਵੇਂ ਹੋ ਸਕਦਾ ਮੇਰੇ ਘਰੇ ਪਹੁੰਚੋਗੇ ਤੁਸੀਂ?
ਤੇਰੇ ਘਰੇ ਤੇਰੇ ਘਰੇ ਪਹੁੰਚੂਗਾ। ਤੂੰ ਕਿਸੇ ਦੀ ਵਸੀ ਵਸਾਈ ਧੀ ਦਾ ਘਰ ਉਜਾੜਨ ਨੂੰ ਫਿਰਦਾ ਹੈਗਾ ਤੇ ਤੂੰ ਤੇਰੀ ਕਰਤੂਤ ਚੰਗੀ ਹੈ, ਇਹ ਏ ਆਈ ਚੰਗਾ ਤੁਹਾਡੇ ਵਾਸਤੇ ਬਣ ਗਿਆ ਯਾਰ ਇਹ ਵੀ ਤੂੰ ਚੱਕ ਕੇ ਜਿਹੜੀਆਂ ਮਰਜ਼ੀ ਵੀਡੀਓ ਜਨਰੇਟ ਕਰਕੇ ਕੁੜੀ ਨੂੰ ਭੇਜੀ ਜਾਣਾ। ਤੇ ਫਿਰ ਮੈਂ ਭੇਜੂੰਗਾ ਯਾਰ, ਕਿਉਂ ਨਾ ਭੇਜੂੰਗਾ, ਕੁਛ ਤਾਂ ਕਰੂੰ, ਜਾਂ ਤੇਰੇ ਘਰੇ ਆਉਂਗਾ, ਕੁੜੀ ਰੋਈ ਜਾਂਦੀ ਹੈ, ਇਹਦਾ ਘਰ ਪੱਟ ਦੇਂਗਾ ਯਾਰ ਤੂੰ ਵਿਚਾਰੀ ਦਾ ਹਜੇ ਮਹੀਨਾ ਵਿਆਹ ਨੂੰ।
ਮੇਰੇ ਮੂਹਰੇ ਘਰੇ, ਮੇਰੇ ਮੂਹਰੇ ਘਰੇ ਜੀ ਵੀਡੀਓ ਭੇਜਣ ਦੀ ਕੋਈ ਲੋੜ ਨਹੀਂ ਗੀ ਏਡੀ, ਠੀਕ ਹੈ ਨਾ?
ਯਾਰ ਮੈਂ ਤਾਂ ਆਉਂਗਾ, ਠੀਕ ਹੈ ਨਾ, ਮੈਂ ਤਾਂ ਵੀਡੀਓ ਲੈ ਕੇ ਮੋਬਾਈਲ ਲੈ ਕੇ ਤੇਰੇ ਡੈਡੀ ਕੋਲ ਆਉਂਗਾ, ਨਹੀਂ ਤੇਰੇ ਡੈਡੀ ਦਾ ਨੰਬਰ ਲੱਭ ਕੇ ਉਹਨੂੰ ਭੇਜਦਾ ਮੈਂ, ਠੀਕ ਹੈ। ਇਹ ਕਿਵੇਂ ਹੋ?
ਮੇਰੇ ਘਰੇ ਮੂਹਰੇ ਵੀਡੀਓ ਵੀਡੀਓ ਭੇਜਣ ਦੀ ਕੋਈ ਲੋੜ ਨਹੀਂ ਜੀ, ਹੋਰ ਹੁੰਦਾ ਜਿਹੜਾ ਕੋਈ ਤੁਹਾਡੇ ਕੋਲੇ ਕਰ ਲਓ।
ਅੱਛਾ, ਇਹ ਧਮਕੀ ਹੈ।
ਇਹ ਧਮਕੀ ਨਹੀਂ ਜੀ, ਪਹਿਲਾਂ ਸਾਰਾ ਕੁਝ ਕਰ ਮਿਲਦੀਆਂ ਕਿ ਹਰੇਕ ਨਾਲ ਤੇ ਹੁਣ ਦੁੱਧ ਉੱਤੇ ਬਣ ਜਾਂਦੀਆਂ ਇਹ।
ਮੈਂ ਸਾਰਾ ਕੁਝ ਕੁੜੀ ਨੂੰ ਪੁੱਛ ਲਿਆ ਬਿਠਾ ਕੇ, ਉਹ ਕਹਿੰਦੀ ਜੇ ਮੇਰੇ ਚ ਇੱਕ ਪਰਸੈਂਟ ਵੀ ਨੁਕਸ ਨਿਕਲ ਆਵੇ ਤਾਂ ਬੇਸ਼ੱਕ ਜੁੱਤੀ ਲਾ ਲਓ, ਮੇਰਾ ਸਿਰ ਵੜ ਕਲਮ ਕਰ ਦਿਓ ਬੇਸ਼ੱਕ, ਕਹਿੰਦੀ, ਠੀਕ ਹੈ। ਮੈਂ ਤੈਨੂੰ ਇਹ ਪੁੱਛ ਰਿਹਾ ਵੀ ਜਾਂ ਤਾਂ ਤੂੰ ਕੱਲ ਨੂੰ ਮੇਰੇ ਕੋਲੇ ਆ ਜਾ, ਆ ਕੇ ਤੂੰ ਸਾਹਮਣੇ ਕੁੜੀ ਦੇ ਮੈਂ ਤੈਨੂੰ ਬਿਠਾ ਲੂੰ ਜਿਵੇਂ ਮਰਜ਼ੀ ਬਿਠਾਵਾਂ, ਹਾਲਾਂਕਿ ਮਹਿੰਦੀ ਨਹੀਂ ਲੱਥੀ ਉਹਦੇ ਹੱਥਾਂ ਤੋਂ ਹਲੇ।
ਠੀਕ ਹੈ?
ਮੇਰੇ ਕੋਲ ਮੇਰੇ ਕੋਲ ਹੀ ਟਾਈਮ ਹੈ ਨਹੀਂ। ਪਹਿਲੀ ਗੱਲ ਮੈਂ ਤੁਹਾਨੂੰ ਦੱਸਤਾ, ਮੈਂ ਖੇਤ ਹੈ ਨਾ, ਮੇਰੇ ਘਰੇ ਆਉਣ ਦੀ ਲੋੜ ਹੈ ਜੀ। ਮੇਰੇ ਡੈਡੀ ਕੋਲੇ ਜੇ ਗੱਲ ਬਾਕੀ, ਮੇਰੇ ਤੋਂ ਬੁਰਾ ਕੋਈ ਨਹੀਂ ਹੋਊਗਾ।
ਅੱਛਾ, ਤੇ ਤੂੰ ਜੋ ਮਰਜ਼ੀ ਕਰੇ, ਫਿਰ ਇਹ ਵੀ ਸਮਝ ਲਈ ਵੀ ਜੇ ਬਿਨਾਂ ਵਜ੍ਹਾ A I generator video ਬਣਾ ਬਣਾ ਭੇਜੇਂਗਾ ਨਾ ਕੁੜੀ ਨੂੰ, ਤੇ ਫਿਰ ਮੇਰੇ ਤੋਂ ਬੁਰਾ ਵੀ ਕੋਈ ਨਹੀਂ। ਤੇਰਾ ਕਦੇ ਵਾਹ ਨਹੀਂ ਪਿਆ ਹੋਣਾ ਵੀ ਜਿਹੜੇ ਅ- ਅਣਖੀ ਸਰਪੰਚ ਹੁੰਦੇ ਕੀ ਕਰਦੇ ਹੁੰਦੇ ਆ ਉਹ, ਸਮਝ ਗਿਆ? ਕੁੜੀ ਦਾ ਰੋ ਰੋ ਬੁਰਾ ਹਾਲ ਹੈ, ਤੈਨੂੰ ਸ਼ਰਮ ਨਹੀਂ ਆਉਂਦੀ?
ਨਹੀਂ,
ਨਾ ਤੂੰ ਮੇਰੇ ਕੋਲੇ ਆਉਣਾ, ਨਾ ਤੂੰ ਆ ਕੇ ਕੋਈ ਸ- ਸੱਚਾਈ ਬਿਆਨ ਕਰਨੀ, ਨਾ ਕੋਈ ਸਫਾਈ ਦੇਣੀ ਆਪਦੀ, ਨਾ ਤੂੰ ਆਪਦੇ ਘਰਦਿਆਂ ਨਾਲ ਮਿਲਣ ਦੇਣਾ। ਇਹ ਕਿੱਥੋਂ ਦੀ ਗੱਲ ਹੈ?
ਜਦੋਂ ਮੇਰੀ ਕੋਈ ਗਲਤੀ ਹੈ ਨਹੀਂ ਜੀ, ਐਵੇਂ ਬਿਨਾਂ ਗੱਲੋਂ ਫਿਰ ਇਹ ਸਿਰ ਚੜੀ ਜਾਂਦੀ ਹੈ।
ਤੂੰ ਕਾਹਦੇ ਵਾਸਤੇ ਮੈਸੇਜ ਲਿਖ ਕੇ ਭੇਜਿਆ ਵੀ ਤੇਰਾ ਵਿਆਹ ਹੋ ਗਿਆ, ਹੁਣ ਮੇਰੇ ਕੋਲ ਵਧੀਆ ਮੌਕਾ, ਪਹਿਲਾਂ ਤੂੰ ਤੂੰ ਨਹੀਂ ਮਿਲੀ, ਹੁਣ ਮੈਂ ਤੈਨੂੰ ਹੁਣ ਤੂੰ ਮਿਲ ਲਾ ਤੇ ਨਹੀਂ ਮੈਂ ਆਹ ਵੀਡੀਓ ਵਾਇਰਲ ਕਰੂੰਗਾ।
ਐਜ਼ ਏ ਫਰੈਂਡ ਜੀ ਸਾਰੀਆਂ ਗੱਲਾਂ ਚੱਲਦੀਆਂ, ਮੈਂ ਇਹਨੂੰ ਇਦਾਂ ਦਾ ਕੁਝ ਨਹੀਂ ਕਿਹਾ ਹੈਗਾ।
ਐਜ਼ ਏ ਫਰੈਂਡ, ਸਿਰਫ ਐਜ਼ ਏ ਫਰੈਂਡ, ਫਰੈਂਡ ਮੁੰਡੇ ਕੁੜੀਆਂ ਕੋਈ ਵੀ ਹੋ ਸਕਦੇ। ਇਹਦਾ ਮਤਲਬ ਇਹ ਨਹੀਂ ਵੀ ਹੁਣ ਤੂੰ ਉਹਨੂੰ ਵਰਤਣ ਦੀ ਕੋਸ਼ਿਸ਼ ਕਰੇਂਗਾ ਜੇ ਵਿਆਹੀ ਗਈ ਤਾਂ ਉਹ।
ਤੇ ਮੈਂ ਵਰਤੇ ਨਹੀਂ ਜੀ, ਇਹਨੂੰ ਪੁੱਛ ਲਓ ਇਹੋ ਜਿਹਾ ਕੁਝ ਕੀਤਾ ਤਾਂ। ਜਦੋਂ ਮੈਂ ਕਿਹਾ ਹੀ ਨਹੀਂ ਇਹਨੂੰ ਕੁਝ, ਐਵੇਂ ਬਣਾਈ ਜਾਂਦੀ ਤੁਹਾਡੇ ਕੋਲ ਗੱਲਾਂ ਬੈਠੀ।
ਵੀਡੀਓ ਕਿੱਥੋਂ ਆ ਜਾਣਗੀਆਂ ਪਈਆਂ ਦੇ WhatsApp 'ਚ?
ਵੀਡੀਓ ਆ ਗਈਆਂ ਹੋਣਗੀਆਂ ਜਿਹੜੇ ਆਪ ਹੀ ਬਣਾ ਸਕਦੀ ਇਹ।
ਤੇਰੇ WhatsApp ਤੋਂ ਆਈਆਂ, ਉਹ WhatsApp ਤੋਂ ਨੰਬਰ ਲੈ ਕੇ ਫਿਰ ਤੈਨੂੰ ਕਾਲ ਲਾਈ ਆ ਕਾਕੇ ਮੈਂ।
WhatsApp WhatsApp ਬਥੇਰੇ ਹੈਕ ਹੋ ਜਾਂਦੇ ਜੀ ਅੱਜ ਕੱਲ, ਮੈਨੂੰ ਕੋਈ ਗੱਲ ਦਾ ਪਤਾ ਪਤਾ ਨਹੀਂ ਹੈਗਾ ਨਾਲੇ।
ਮਤਲਬ ਤੂੰ ਕੱਲ ਨੂੰ ਨਹੀਂ ਆਉਂਦਾ ਮੇਰੇ ਕੋਲੇ?
ਨਹੀਂ ਨਹੀਂ, ਮੇਰੇ ਕੋਲੇ ਟਾਈਮ ਟੂਮ ਹੈ ਨਹੀਂ ਤੇ ਮੇਰੇ ਕੋਲੇ ਘਰੇ ਵੀ ਨਹੀਂ ਤੁਸੀਂ ਆਉਣੇ ਚਾਹੀਦੇ। ਜੇ ਪਾਪਾ ਦੇ ਕੋਲੇ ਕੋਈ ਗੱਲ ਆ ਗਈ ਤੇ ਮੇਰੇ ਤੋਂ ਬੁਰਾ ਕੋਈ ਨਹੀਂ ਹੋਊਗਾ ਜੀ।
ਚੱਲ ਤੂੰ ਜੋ ਕਰਨਾ ਕਰ ਲਈ, ਮੈਂ ਤੈਨੂੰ ਕਰਕੇ ਦਿਖਾਊਂਗਾ। ਮੈਨੂੰ ਪਤਾ ਲੱਗ ਗਿਆ ਵੀ ਤੂੰ ਬਣਾ ਕੇ ਕੁੜੀ ਨੂੰ ਨਾ ਜਿਹੜਾ ਬਲੈਕਮੇਲ ਕਰਨਾ ਚਾਹਣਾ ਸਿਰਫ ਇਕੱਲੇ A I ਦੇ ਸਿਰ ਤੇ। ਮੈਂ ਤੇਰੇ ਤੈਨੂੰ ਬੰਦਾ ਬਣਾ ਕੇ ਦਿਖਾਊਂਗਾ। ਮੈਂ ਕੱਲ ਨੂੰ ਤੇਰੇ ਆਉਣਾ ਪਿੰਡ, ਤੇਰੇ ਘਰੇ ਆਊਂਗਾ, ਲੈ ਮੇਰਾ ਇੰਤਜ਼ਾਰ ਕਰੀਂ, ਠੀਕ ਆ? ਆ ਸਾਰੀਆਂ ਵੀਡੀਓ ਲੈ ਕੇ ਆਊਂਗਾ, ਤੇਰੇ ਮੁੰਡੇ ਨੇ ਬਣਾ ਕੇ ਭੇਜੀਆਂ, ਫੋਨ ਲੈ
ਜੇ ਤੁਸੀਂ ਸਾਡੇ ਘਰੇ ਆ ਗਏ ਫਿਰ ਮੇਰੇ ਤੋਂ ਬੁਰਾ ਕੋਈ ਨਹੀਂ ਹੋਊਗਾ, ਖਿਲਾਰੇ ਪੈ ਜਾਣਗੇ ਇੱਥੇ।
ਕੋਈ ਤੇ ਫਿਰ ਤੂੰ ਆ ਜਾ ਮੇਰੇ ਕੋਲੇ।
ਨਹੀਂ, ਮੇਰੇ ਤੋਂ ਵੀ ਮੇਰੇ ਕੋਲ ਟਾਈਮ ਟੂਮ ਹੈ ਨਹੀਂ, ਜਦੋਂ ਮੇਰੀ ਗਲਤੀ ਹੈ ਨਹੀਂ ਜੀ ਕੋਈ, ਮੈਂ ਕਿਉਂ ਆਵਾਂ ਜੀ?
ਚੱਲ ਕੋਈ ਨਹੀਂ, ਗਲਤੀ ਹੈਗੀ ਨਹੀਂ ਹੈਗੀ ਕਾਕਾ, ਜਿਹੜੇ ਅਹ, ਜਿਹਦੀਆਂ ਗਲਤੀਆਂ ਨਹੀਂ ਹੁੰਦੀਆਂ ਨਾ, ਤਾਂ ਤੇਰੇ ਬੋਲੀ ਦੇ ਵਿੱਚ ਨਰਮਾਈ ਹੋਣੀ ਸੀਗੀ। ਜਿਹੜੇ ਤਰੀਕੇ ਨਾਲ ਤੂੰ ਬੋਲਦਾ, ਇਹਦਾ ਮਤਲਬ ਵੀ ਤੂੰ ਵਾਕਿਆ ਕੁੜੀ ਨੂੰ ਬਲੈਕਮੇਲ ਕਰਨਾ ਚਾਹੁੰਦਾ ਸਿਰਫ ਇੱਕ A I ਦੇ ਜ਼ਰੀਏ। ਮੈਂ ਤੈਨੂੰ ਬੰਦਾ ਬਣਾ ਕੇ ਛੱਡੂ, ਵੇਂਹਦਾ ਜਾਈਂ। ਮੈਂ ਕੱਲ ਨੂੰ ਤੇਰੇ ਘਰੇ ਆਉਣਾ, ਤੇਰੇ ਪਿਓ ਨੂੰ, ਤੇਰੇ ਮਾਂ ਨੂੰ, ਤੇਰੇ ਘਰਦਿਆਂ ਨੂੰ ਬਿਠਾ ਕੇ ਸਾਰਿਆਂ ਨੂੰ ਮੈਂ ਵਿਖਾ ਕੇ ਜਾਂਦਾ ਵੀਡੀਓ ਤੁਹਾਡੇ ਮੁੰਡੇ ਦੀ ਆਹ ਕਰਤੂਤ ਆ, ਸਾਲ ਡੇਢ ਸਾਲ ਬੁਲਟ ਲੈ ਕੇ ਕਾਲਜ ਦੇ ਵਿੱਚ ਮਗਰ ਤੁਰਿਆ ਫਿਰਿਆ ਕੁੜੀ ਦੇ, ਹੁਣ ਜੇ ਉਹ ਵਿਆਹੀ ਗਈ।
ਪਰ ਇਹਨੂੰ ਇੱਕ ਗੱਲ ਸਮਝਾ ਦਿਓ ਜੀ, ਜੇ ਮੇਰੇ ਘਰੇ ਤੁਸੀਂ ਆ ਗਏ ਜੀ, ਫਿਰ ਇਹਨੂੰ ਇੱਕ ਗੱਲ ਸਮਝਾ ਦਿਓ ਵੀ ਇਹ ਵੱਸਦੀ ਇਹ ਵੀ ਨਹੀਂ।
ਅੱਛਾ, ਕੋਈ ਗੱਲ ਨਹੀਂ, ਅਸੀਂ ਵਸਾਉਣ ਜਾਣਦੇ ਹਾਂ।
ਹਾਂਜੀ,
ਜਿੱਥੇ ਤੇਰੇ ਵਰਗੇ ਬਦਮਾਸ਼ੀਆਂ ਕਰਦੇ ਹੋਣ ਨਾ, ਬਲੈਕਮੇਲਿੰਗ ਕਰਨ ਦੀ ਕੋਸ਼ਿਸ਼ ਕਰਨ, ਅਸੀਂ ਵਸਾਉਣਾ ਜਾਣਦੇ। ਤੈਨੂੰ ਮੈਂ ਵਸਾ ਕੇ ਵਿਖਾਊਂ ਤੇ ਤੇਰੀ ਵੀ ਜੀਭ ਕਢਾ ਕੇ ਵਿਖਾਊਂ। ਮੈਂ ਯਾਦ ਰੱਖੀ ਫਿਰ ਮੇਰੀ ਗੱਲ। ਮੈਂ ਆ ਗਿਆ ਕੱਲ ਨੂੰ ਤੇਰੇ ਘਰੇ, ਆ ਗਿਆ ਕੱਲ ਨੂੰ ਤੇਰੇ ਘਰੇ ਮੈਂ, ਇੰਤਜ਼ਾਰ ਕਰੀ ਮੇਰਾ।
ਕੋਈ ਗੱਲ ਨਹੀਂ ਜੀ, ਦੇਖ ਲੈਂਦੇ। ਕੋਈ ਨਾ ਜੀ, ਕੋਈ ਨਾ।
ਬਾਂਦਰ ਜਾ ਨਾ ਹੋਵੇ ਤਾਂ ਕਿਸੇ ਥਾਂ ਦਾ। ਜੋਤੀ ਪੁੱਤ, ਮੇਰੀ ਲਾਸਟ ਵਾਰੀ ਗੱਲ ਸੁਣ ਲਾ ਵੀ ਜਿੰਨਾ ਆਕੜ ਕੇ ਉਹ ਬੋਲਦਾ, ਐ ਨਾ ਹੋਵੇ ਕੱਲ ਨੂੰ ਤੇਰੀ ਕੋਈ ਗਲਤੀ ਸੱਚੀ ਮੁੱਚੀ ਦੀ ਨਿਕਲੀ ਹੋਵੇ।
ਮੇਰੀ ਕੋਈ ਗਲਤੀ ਨਹੀਂ ਨਿਕਲਦੀ ਚਾਚਾ, ਜਿੱਥੇ ਤੁਹਾਡਾ ਦਿ- ਤੁਹਾਡਾ ਦਿਲ ਕਰ ਉਸੇ ਟਾਈਮ ਮੈਨੂੰ ਚਾਹੇ ਮਾਰ ਦਿਓ ਸਾਰੇ, ਜੇ ਮੇਰੀ ਗਲਤੀ ਨਿਕਲ।
ਤੂੰ ਪੱਕਾ ਕਹਿਣ ਪੱਕਾ ਕਹਿਣੀ ਵੀਡੀਓ ਇਹ ਅਸਲੀ ਫੋਟੋ ਵੀਡੀਓ ਹੈ ਨਹੀਂ ਜਿਹੜੀਆਂ ਵਿਖਾਈਆਂ ਬਣਾਈਆਂ ਵੀਆਂ?
ਨਹੀਂ ਹੈਗੀਆਂ ਜੀ, ਨਹੀਂ। ਹਾਂਜੀ।
ਤੂੰ ਕਹਿਣੀ A I ਵਰਤਿਆ ਵਾ?
ਹਾਂਜੀ। ਬਸ ਮੈਂ ਬੇਨਤੀ ਹੈ ਵੀ ਮੇਰੇ ਘਰੇ ਨਾ ਇਹ ਗੱਲ ਪਤਾ ਲੱਗੇ।
ਮੈਂ ਕੱਲ ਨੂੰ ਮੈਂ ਕੱਲ ਨੂੰ ਇਹਦੇ ਘਰੇ ਜਾਣਾ, ਇਹਦੇ ਪਿਓ ਕੋਲੇ ਜਾਊਂਗਾ, ਇਹਦੀ ਮਾਂ ਨੂੰ ਬਿਠਾਊਂਗਾ।
ਠੀਕ ਠੀਕ ਠੀਕ।
ਇਹਨਾਂ ਨੂੰ ਕੌਣ ਨਹੀਂ ਜਾਣਦਾਗਾ? ਸਾਰਾ ਪਿੰਡ ਜੇ ਮੈਨੂੰ ਲੱਗਿਆ ਤਾਂ ਜਰਾ ਸਰਪੰਚ ਇਹਨਾਂ ਦਾ ਮੇਰਾ ਮਿੱਤਰ ਹੈ ਵਧੀਆ, ਮੈਂ ਉਹਦੇ ਨਾਲ ਕਰਦਾ ਗੱਲ।
ਠੀਕ ਹੈ।
ਆ ਮੂੰਹ ਮਾਂ ਮਾੜਾ ਜਿਹਾ ਸਾਫ਼ ਕਰਕੇ ਜਾਈਂ, ਘਰਦਿਆਂ ਨੇ ਆਖਣਾ ਵੀ ਤੂੰ ਤੜਕੇ ਕਾਹਤੋਂ ਵਿਚੋਲੇ ਕੋਲ ਰੋ ਕੇ ਆਈ ਹੈ।
ਠੀਕ ਹੈ ਜੀ।
ਠੀਕ ਹੈ?
ਠੀਕ ਹੈ ਚਾਚਾ ਜੀ।
ਹਾਂ, ਬਸ ਦੱਸ ਦੀ, ਕੋਈ ਗੱਲ ਨਹੀਂ। ਕਹਿ ਦੇਗਾ ਚਾਚੀ ਜੀ ਨੇ ਕਿਹਾ ਸੀਗਾ ਵੀ ਮੈਂ ਤਾਂ ਗੇੜਾ ਮਾਰਨ ਗਈ ਸੀ।
ਠੀਕ ਹੈ ਜੀ।
ਕਰਦਾ ਗੱਲ ਮੈਂ ਇਹਦੇ ਨਾਲ, ਕੋਈ ਗੱਲ ਨਹੀਂ, ਟੈਨਸ਼ਨ ਨਾ ਲਈ।
ਠੀਕ।